ਸਤਨਾਮ ਸ਼ਿਵਾ ਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 3 ਕਾਜਾ ਧਨ ਸੱਚ ਹੈ ਮੂਰਖ ਗਵਾਰ ਮਨੁ ਮੁਖ ਭੂਲੇ ਅੰਧ ਗਵਾਰ ਵਿਥਿਆ ਕੈ ਧਨ ਸਦਾ ਦੁਖ ਹੋਈ ਨਾ ਸਾਥ ਜਾਏ ਨਾ ਪ੍ਰਾਪਤ ਹੋਈ ਕਾਜਾ ਧਨ ਸੱਚ ਹੈ ਮੂਰਖ ਗਵਾਰ ਮਨੁਖ ਭੂਲੇ ਅੰਧ ਗਵਾਰ ਬਿਖਿਆ ਕੇ ਧਨ ਸਦਾ ਦੁਖ ਹੋਈ ਨਾ ਸਾਥ ਜਾਏ ਨਾ ਪ੍ਰਾਪਤ ਹੋਈ ਸੱਚਾ ਧਨੁਰ ਮਤੀ ਪਾਈ ਕਾਚਾ ਧਨ ਫਨ ਆਵੇ ਜਾਇ ਰਹਾ ਮਨੁਖ ਭੂਲੇ ਸਭ ਮਹੰਗਾਰ ਭਉ ਜਲ ਤੂ ਸਤਿਗੁਰ ਭੇਟੇ ਪੂਰਾ ਭਾਗ ਸਾਚ ਰਤੇ ਅਨਸਪੈ ਰਾਗ ਤਉ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ ਪੂਰਾ ਭਾਗ ਹਰਨਾਮ ਸਮਾਣੀ ਸਿੱਧ ਸੰਸਕ ਤਨ ਸਹਿ ਸਬਦ ਹੋਈ ਪੂਰਾ ਭਾਗ ਪ੍ਰਾਪਤ ਹੋਈ ਸਭ ਕਿਸ ਸੱਚਾ ਸੱਚਾ ਹੈ ਸੋਈ ਉਤਮ ਬ੍ਰਹਮ ਪਛਾਨ ਕੋਈ ਸੱਚ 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 ਆਪ ਦਰੜਾਈ ਨਾਨਕ ਆਪੇ ਵੇਖੈ ਆਪੇ ਸੱਚ ਲਾਈ ਸਭ ਕਿਸ ਸੱਚਾ ਸੱਚਾ ਹੈ ਸੋਈ ਉਦਮ ਰਾਮ ਪੁਜਾਰੇ ਕੋਈ ਸੱਚ ਸਾਚ ਸੱਚਾ ਪਤ੍ਰੜਾਈ ਨਾਨਕ ਆਪੇ ਵੇਖੇ ਆਪੇ ਸੱਚ ਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ